ਕੈਨੇਡੀਅਨ ਟੈਕਸਪੇਅਰ ਫੈਡਰੇਸ਼ਨ ਨੇ ਅਲਬਰਟਾ ਸਰਕਾਰ ਨੂੰ ਗੈਸ ਟੈਕਸ ਘਟਾਉਣ ਅਤੇ ਸਾਰੇ ਕਾਰਬਨ ਟੈਕਸ ਖਤਮ ਕਰਨ ਦੀ ਮੰਗ ਕੀਤੀ ਹੈ। C T F ਦੀ ਰਿਪੋਰਟ ਦੇ ਮੁਤਾਬਕ ਅਲਬਰਟਾ ਦੇ ਲੋਕ ਗੈਸ ਤੇ ਪ੍ਰਤੀ ਲੀਟਰ ਉਨੱਤੀ ਸੈਂਟ ਅਤੇ ਡੀਜ਼ਲ ਤੇ ਤੇਈ ਪੁਆਇੰਟ ਛੇ ਸੈਂਟ ਟੈਕਸ ਦੇ ਰਹੇ ਨੇ, ਜਦਕਿ ਮੈਨੀਟੋਬਾ ਵਿੱਚ ਟੈਕਸ ਕਾਫੀ ਘੱਟ ਹੈ। C T F ਦਾ ਕਹਿਣਾ ਹੈ ਕਿ ਹੁਣ ਅਲਬਰਟਾ ਸਰਕਾਰ ਨੂੰ ਇੰਡਸਟਰੀਅਲ ਕਾਰਬਨ ਟੈਕਸ ਖਤਮ ਕਰ ਦੇਣਾ ਚਾਹੀਦਾ ਹੈ ਤੇ ਸੂਬੇ ਨੂੰ ਕਾਰਬਨ ਟੈਕਸ ਫ੍ਰੀ ਬਣਾ ਦੇਣਾ ਚਾਹੀਦਾ ਹੈ। ਕੈਲਗਰੀ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ C T F ਦੀ ਅਲਬਰਟਾ ਡਾਇਰੈਕਟਰ ਕ੍ਰਿਸ ਸਿਮਸ ਨੇ ਕਿਹਾ ਕਿ ਪਹਿਲਾਂ ਅਲਬਰਟਾ ਵੀ ਦੇਸ਼ ਵਿੱਚ ਸਭ ਤੋਂ ਘੱਟ ਫਿਊਲ ਟੈਕਸ ਲਾਉਣ ਵਾਲਾ ਸੂਬਾ ਸੀ, ਪਰ ਹੁਣ ਮੈਨੀਟੋਬਾ ਇਸ ਤੋਂ ਅੱਗੇ ਨਿਕਲ ਰਿਹਾ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਅਲਬਰਟਾ ਸਰਕਾਰ ਫਿਊਲ ਟੈਕਸ ਘਟਾ ਦੇਵੇ ਅਤੇ ਕਾਰਬਨ ਟੈਕਸ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇ।
We're calling on Premier Danielle Smith to make Alberta a leader when it comes to low gas taxes again. She only needs to reduce it by a couple of cents per litre, and we can be number one again.
Alberta ਵਿੱਚ ਇੱਕ ਮਿਨੀ ਵੈਨ ਦੀ ਟੈਂਕੀ ਭਰਨ ਤੇ ਲਗਭਗ ਇੱਕੀ ਡਾਲਰ ਟੈਕਸ ਲੱਗਦਾ ਹੈ। ਪਿਕਅਪ ਟਰੱਕ ਭਰਨ ਤੇ ਲਗਭਗ ਤੇਤੀ ਡਾਲਰ ਟੈਕਸ ਲੱਗਦਾ ਹੈ ਤੇ ਜੇਕਰ ਵੱਡੇ ਡੀਜ਼ਲ ਦਾ ਟਰੱਕ ਭਰਨਾ ਹੈ ਤਾਂ ਲਗਭਗ ਦੋ ਸੌ ਡਾਲਰ ਵਾਧੂ ਟੈਕਸ ਦੇਣਾ ਪੈਂਦਾ ਹੈ। C T F ਦਾ ਕਹਿਣਾ ਹੈ ਕਿ ਜਦੋਂ ਫੈਡਰਲ ਸਰਕਾਰ ਨੇ ਕਾਰਬਨ ਟੈਕਸ ਖਤਮ ਕਰ ਦਿੱਤਾ ਹੈ ਤਾਂ ਅਲਬਰਟਾ ਨੂੰ ਵੀ ਇੰਡਸਟਰੀਅਲ ਕਾਰਬਨ ਟੈਕਸ ਹਟਾ ਦੇਣਾ ਚਾਹੀਦਾ ਹੈ ਅਤੇ ਇਸ ਨੂੰ ਸਸਕੈਚੁਅਨ ਵਰਗਾ ਟੈਕਸ ਮੁਕਤ ਘੋਸ਼ਿਤ ਕਰ ਦੇਣਾ ਚਾਹੀਦਾ ਹੈ।